ਹਾਂਜੀ ਦੋਸਤੋ, ਅੱਜ ਅਸੀਂ ਗੱਲ ਕਰਦੇ ਹਾਂ ਬੇਸਿਕ ਨੌਲੇਜ ਆਫ ਜੰਮੂ ਕਸ਼ਮੀਰ, ਮਤਲਬ ਜੰਮੂ ਕਸ਼ਮੀਰ ਦੀ ਆਮ ਜਾਣਕਾਰੀ ਬਾਰੇ। ਜਿਹੜਾ ਜੰਮੂ ਕਸ਼ਮੀਰ ਹੈ, ਉਹਦਾ ਜਿਹੜਾ ਹਿੱਸਾ ਹੈ ਜੋ ਪਾਕਿਸਤਾਨ ਦੇਸ਼ ਦੇ ਅਧੀਨ ਆਉਂਦਾ ਹੈ, ਉਹਨੂੰ POK ਆਖਦੇ ਹਨ। ਮਤਲਬ POK ਜਿਹੜਾ ਪਾਕਿਸਤਾਨ, ਮਤਲਬ ਭਾਰਤ ਦਾ ਜਿਹੜਾ ਜੰਮੂ ਕਸ਼ਮੀਰ ਸੀ, ਉਹਦਾ ਜਿਹੜਾ ਹਿੱਸਾ ਹੈ ਪਾਕਿਸਤਾਨ ਦੇਸ਼ ਦੇ ਅਧੀਨ ਆਉਂਦਾ ਹੈ, ਉਹਨੂੰ POK ਆਖਦੇ ਹਨ। POK ਦੀ ਫੁੱਲ ਫਾਰਮ ਹੈਗੀ ਹੈ ਪਾਕਿਸਤਾਨ ਓਕੂਪਾਈਡ ਕਸ਼ਮੀਰ। ਓਕੂਪਾਈਡ ਦਾ ਮਤਲਬ ਹੁੰਦਾ ਕਬਜ਼ਾ ਕਰਨਾ। ਹੁਣ ਜਿਹੜਾ POK ਹੈ, POK ਦੇ ਦੋ ਰੀਜਨ ਨੇ, ਮਤਲਬ ਦੋ ਖੇਤਰ, ਦੋ ਇਲਾਕੇ ਨੇ। ਇੱਕ ਦਾ ਨਾਂ ਹੈਗਾ AJK, ਇੱਕ ਦਾ ਨਾਂ ਹੈਗਾ GB. ਹੁਣ ਜਿਹੜਾ AJK ਆ, ਉਹਦੀ ਫੁੱਲ ਫਾਰਮ ਹੈਗਾ ਆਜ਼ਾਦ ਜੰਮੂ ਐਂਡ ਕਸ਼ਮੀਰ। AJK the full form Azad Jammu and Kashmir. ਤੇ ਜਿਹੜਾ GB ਹੈ, GB ਦੀ ਫੁੱਲ ਫਾਰਮ ਹੈਗੀ ਗਿਲਗਿਤ ਬਲਤਿਸਤਾਨ। ਹੁਣ ਜਿਹੜਾ GB ਹੈ, GB POK ਦੇ ਇਹ ਨਾਰਥ ਸਾਈਡ ਹੈ, ਉੱਤਰ ਵਾਲੇ ਪਾਸੇ ਹੈ, ਅਤੇ AJK ਜਿਹੜਾ ਆਜ਼ਾਦ ਜੰਮੂ ਕਸ਼ਮੀਰ, ਆਜ਼ਾਦ ਜੰਮੂ ਐਂਡ ਕਸ਼ਮੀਰ ਹੈ, ਇਹ ਸਾਊਥ ਸਾਈਡ ਹੈ, ਦੱਖਣ ਵਾਲੇ ਪਾਸੇ। ਮਤਲਬ ਦੋ ਖੇਤਰ ਦੇ ਦੋ ਰੀਜਨ ਨੇ ਉੱਥੇ। ਤਾਂ ਜਿਹੜਾ GB ਹੋ ਗਿਆ, ਇਹ ਨਾਰਥ ਸਾਈਡ ਹੋ ਗਿਆ, ਉੱਤਰ ਵਾਲੇ ਪਾਸੇ ਹੋ ਗਿਆ AJK ਦੇ। ਜਿਹੜਾ AJK ਹੈ, ਸਾਊਥ ਸਾਈਡ ਹੋ ਗਿਆ, ਦੱਖਣ ਵਾਲੇ ਪਾਸੇ ਹੋ ਗਿਆ GB ਦੇ, ਮਤਲਬ POK ਦੇ ਵਿੱਚ। ਅਤੇ ਜਿਹੜੀ POK ਦੀ ਰਾਜਧਾਨੀ ਹੈ, ਕੈਪੀਟਲ ਸਿਟੀ ਹੈ, ਉਹ ਹੈਗੀ ਮੁਜ਼ੱਫਰਾਬਾਦ, ਠੀਕ ਹੈ। ਅਤੇ ਜਿਹੜਾ ਹੁਣ ਆਹ ਲਾਈਨ ਸਮਝਣ ਵਾਲੀ ਅਗਾਂਹ ਵਾਲੀ, ਕਿਹੜਾ ਪਾਕਿਸਤਾਨ ਅਤੇ ਇੰਡੀਆ ਦੋ ਦੇਸ਼ ਨੇ, ਮਤਲਬ ਪਾਕਿਸਤਾਨ ਅਤੇ ਇੰਡੀਆ ਹੋ ਗਿਆ, ਇੰਡੀਆ ਦਾ ਜਿਹੜਾ ਬਾਰਡਰ ਹੈ, ਹੈ ਨਾ, ਉਹ ਬਾਰਡਰ ਹੈ ਜਿਹੜਾ, ਉਹ ਬਾਰਡਰ ਲਾਈਨ ਦਾ ਨਾਮ ਕੀ ਹੈ? ਰੈੱਡ ਕਲੀਫ। ਮਤਲਬ ਜਿਹੜਾ ਇੰਡੀਆ ਦੇਸ਼ ਹੈ, ਇੰਡੀਆ ਦੇਸ਼ ਹੈ, ਪਾਕਿਸਤਾਨ ਦੇਸ਼ ਹੈ, ਵਿਚਾਲੇ ਲਾਈਨ ਹੈ, ਬਾਰਡਰ ਲਾਈਨ ਹੈ, ਉਹ ਲਾਈਨ ਦਾ ਨਾਂ ਕੀ ਹੈ? ਰੈੱਡ ਕਲੀਫ। ਉਵੇਂ ਜਿਹੜਾ POK ਹੈ, POK ਕਿਹਦੇ ਵਿੱਚ ਹੈ? ਪਾਕਿਸਤਾਨ ਦੇ ਵਿੱਚ। ਅਤੇ ਭਾਰਤ ਦਾ ਜਿਹੜਾ ਜੰਮੂ ਅਤੇ ਕਸ਼ਮੀਰ ਹੈ, ਭਾਰਤ ਦਾ ਜੰਮੂ ਅਤੇ ਕਸ਼ਮੀਰ ਅਤੇ ਪਾਕਿਸਤਾਨ ਦਾ POK, ਹੈ ਨਾ, ਇਹ ਦੋਨਾਂ ਦੇ ਵਿਚਾਲੇ ਵੀ ਬਾਰਡਰ ਲਾਈਨ ਹੈ, ਪਰ ਇਹ ਦੋਨਾਂ ਦੀ ਬਾਰਡਰ ਲਾਈਨ ਨੂੰ ਰੈੱਡ ਕਲੀਫ ਨਹੀਂ ਆਖਦੇ, ਉਹਨੂੰ ਕਹਿੰਦੇ ਆ L O C. L O C ਦਾ ਮਤਲਬ ਹੈਗਾ ਲਾਈਨ ਆਫ ਕੰਟਰੋਲ। ਉਵੇਂ ਉੱਨੀ ਸੌ ਬਾਹਠ ਦੇ ਵਿੱਚ ਚਾਈਨਾ ਨਾਲ ਭਾਰਤ ਦੀ ਜੰਗ ਹੋਈ, ਮਤਲਬ ਲੜਾਈ ਹੋਈ, ਉਸ ਦੇ ਵਿੱਚ ਨਾ ਚਾਈਨਾ ਨੇ ਅਕਸਾਈ ਚੀਨ 'ਤੇ ਕਬਜ਼ਾ ਕਰ ਲਿਆ। ਮਤਲਬ ਭਾਰਤ ਦੇ ਜਿਹੜਾ ਜੰਮੂ ਕਸ਼ਮੀਰ ਸੀ, ਉਹਦਾ ਹਿੱਸਾ ਸੀ, ਮਤਲਬ ਉੱਥੋਂ ਦਾ ਨੋਰਥ ਵਾਲੇ ਸਾਈਡ ਅਕਸਾਈ ਚੀਨ, ਉਹ 'ਤੇ ਕਬਜ਼ਾ ਕਰ ਲਿਆ। ਹੁਣ ਉਹ ਕਬਜ਼ਾ ਕਰ ਲਿਆ ਤਾਂ ਉੱਥੇ ਵੀ ਬਾਰਡਰ ਬਣਿਆ ਹੋਊਗਾ, ਬਾਰਡਰ ਲਾਈਨ ਬਣੀ ਹੋਊਗੀ ਚਾਈਨਾ ਅਤੇ ਭਾਰਤ ਦੇ ਵਿੱਚ। ਇੱਥੋਂ ਵੀ ਫਿਰ ਬਾਰਡਰ ਲਾਈਨ ਦਾ ਕੋਈ ਨਾਮ ਹੋਊਗਾ, ਉਹ ਉਹਦਾ ਨਾਂ ਹੈਗਾ L A C. L A C ਦਾ ਮਤਲਬ ਹੈਗਾ line of control, line of actual control. ਉਹਦਾ ਮਤਲਬ ਸੀਗਾ L O L O C the line of control, ਇਹਦਾ ਮਤਲਬ ਹੈ LAC ਦਾ ਇਹ ਲਾਈਨ ਆਫ ਐਕਚੁਅਲ ਕੰਟਰੋਲ। ਹੁਣ ਇਹਨਾਂ 'ਚ ਫਰਕ ਕੀ ਹੈ? ਜਿਹੜੀ LOC ਹੈ ਅਤੇ L A L A C ਹੈ ਅਤੇ LOC ਹੈ, ਇਹ ਦੋਨੇ ਜੰਮੂ ਕਸ਼ਮੀਰ 'ਚ ਨੇ, ਭਾਰਤ ਜੰਮੂ ਕਸ਼ਮੀਰ 'ਚ ਨੇ। ਬਸ ਇਹ ਪਾਕਿਸਤਾਨ ਨਾਲ ਲੱਗਦਾ ਹੈ, POK ਨਾਲ ਲੱਗਦਾ ਹੈ। L O C line of actual control, ਅਤੇ LAC ਜਿਹੜੀ ਲਾਈਨ ਆਫ ਐਕਚੁਅਲ ਕੰਟਰੋਲ, ਉਹ ਲਾਈਨ ਆਫ ਕੰਟਰੋਲ ਸੀ, ਲਾਈਨ ਆਫ ਐਕਚੁਅਲ control ਇਹ ਚਾਈਨਾ ਨਾਲ ਲੱਗਦੀ ਹੈ, ਅਕਸਾਈ ਚੀਨ ਨਾਲ। ਮੈਨੂੰ ਉਮੀਦ ਹੈ ਕਿ ਤੁਹਾਨੂੰ ਵੀਡੀਓ ਸਮਝ ਆ ਗਈ। ਹੁਣ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।